ਅਸੀਂ ਇਹ ਗੂੰਗੀ ਬੋਲੀ ਸਰਕਾਰ, ਇਹ ਪ੍ਰਸ਼ਾਸਨ ਜੋ ਅੱਖਾਂ ਮੀਚ ਕੇ ਬੈਠਾ ਹੈ, ਇਹਨੂੰ ਜਗਾਉਣ ਵਾਸਤੇ ਇਹ ਭੁੱਖ ਹੜਤਾਲ, ਇਹ ਮਰਨ ਵਰਤ ਲੋਕਾਂ ਦੇ ਸਹਿਯੋਗ ਨਾਲ ਤੁਸੀਂ ਅੱਜ ਵੀ ਦੇਖ ਰਹੇ ਹੋ ਕਿ ਪਬਲਿਕ ਸਵੇਰ ਦੀ ਸਾਡੇ ਨਾਲ ਸਾਥ ਦੇ ਰਹੀ ਹੈ ਤੇ ਇਹਨੂੰ ਅਸੀਂ ਵਿੱਢਿਆ ਹੈ।
ਸੀਵਰੇਜ ਦੇ ਪਾਣੀ ਨੂੰ ਕਢਵਾਉਣ ਦੇ ਲਈ, ਸੀਵਰੇਜ ਦਾ ਮਸਲਾ ਹੱਲ ਕਰਵਾਉਣ ਦੇ ਲਈ ਮਰਨ ਵਰਤ ਰੱਖਣਾ ਪਿਆ ਹੋਵੇ, ਕਿਉਂਕਿ ਇਹ ਤਾਂ ਬਦਲਾਅ ਦੀ ਸਰਕਾਰ ਸੀ ਜਾਂ ਫਿਰ ਇਹੀ ਬਦਲਾਅ ਆ?
ਇਹ ਸਿਰਫ ਵਾਅਦਿਆਂ ਦੀ ਸਰਕਾਰ ਹੈ, ਉਹ ਵਾਅਦਿਆਂ ਦੇ ਵਿੱਚ ਆ ਕੇ ਲੋਕਾਂ ਨੇ ਇਹਨਾਂ ਨੂੰ ਚੁਣ ਲਿਆ।
ਪਹਿਲਾਂ ਮੈਨੂੰ ਲੱਗਦਾ ਵਾਅਦਾ ਤਾਂ ਚੰਡੀਗੜ੍ਹ ਬਣਾਉਣ ਦਾ ਕੀਤਾ ਗਿਆ ਸੀ ਮੌੜ ਨੂੰ।
ਇਹ ਮੌੜ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚੋਂ ਹੀ ਬਾਹਰ ਕਰ ਦਿੱਤਾ ਗਿਆ, ਕਿਉਂਕਿ ਨਾਲ ਸਾਡੇ ਹਰਿਆਣਾ ਲੱਗ ਜਾਂਦਾ। ਮੈਨੂੰ ਲੱਗਦਾ ਵੀ ਇਹਨੂੰ ਪੰਜਾਬ ਦਾ ਹਿੱਸਾ ਨਹੀਂ ਮੰਨਿਆ ਜਾ ਰਿਹਾ, ਕਿਉਂਕਿ ਐਡਾ ਕੋਈ ਮਸਲਾ ਹੈ ਨਹੀਂ ਸੀਗਾ ਜਿਹੜਾ ਹੈ ਗੌਰ ਨਾ ਕਰਨਾ, ਲੋਕਾਂ ਨੂੰ ਸੀਰੀਅਸਲੀ ਨਾ ਲੈਣਾ, ਬੇਸੰਜੀਦਗੀ ਤੇ ਜਿਹੜਾ ਹੈ ਨਾ ਸਮਝੀ ਦੇ ਤਰੀਕੇ ਨਾਲ ਜੋ ਹੈ ਸਰਕਾਰ ਚਲਾਈ ਜਾ ਰਹੀ ਹੈ। ਇਹ ਲੋਕਾਂ ਦੇ ਵਿੱਚ ਬੜੀ ਤਾਕਤ ਹੁੰਦੀ ਹੈ ਜੀ, ਜਿੱਦਾਂ ਦਿਨ ਤੋਂ ਬਾਅਦ ਰਾਤ ਤੇ ਰਾਤ ਤੋਂ ਬਾਅਦ ਦਿਨ ਚੜ੍ਹਦਾ ਹੈ, ਇਹ ਸਮੇਂ ਦਾ ਚੱਕਰ ਹੈ। ਲੋਕਾਂ ਨੇ ਜੇ ਇਹੀ ਹਾਲਾਤ ਰਹੇ, ਬਹੁਤ ਜਲਦੀ ਇਹਨਾਂ ਨੂੰ ਤੁਰਦਿਆਂ ਕਰ ਦੇਣਾ। ਸੀਵਰੇਜ ਦਾ ਪਾਣੀ ਸਿਰਫ ਸੀਵਰੇਜ ਦਾ ਪਾਣੀ ਨਹੀਂ ਹੈ, ਉਹ ਸਾਡੇ ਪੀਣ ਵਾਲੇ ਪਾਣੀ 'ਚ ਵੀ ਇੱਥੇ ਮਿਕਸ ਹੋ ਰਿਹਾ। ਇੱਥੇ ਕਾਲਾ ਪੀਲੀਆ ਤੇ ਕੈਂਸਰ ਵਰਗੀਆਂ ਬਿਮਾਰੀਆਂ ਕਾਫੀ ਦਿਨਾਂ ਤੋਂ ਪ੍ਰੈਸ ਕਵਰ ਕਰ ਰਹੀ ਹੈ, ਲੋਕਾਂ ਨੂੰ ਸਮੱਸਿਆ ਆ ਰਹੀ ਹੈ, ਰੋਡ ਐਕਸੀਡੈਂਟਸ ਹੋ ਰਹੇ ਨੇ। ਪਿੱਛੇ ਸਾਡਾ ਇੱਕ ਮਿੱਤਰ ਸੀ ਸਿਕੰਦਰ ਘੁੰਮਣ ਤੋਂ, ਉਹਦੀ ਡੈਥ ਹੋ ਜਾਂਦੀ ਹੈ ਸੀਵਰੇਜ ਵਾਲਿਆਂ ਦੀ ਅਣਗਹਿਲੀ ਨਾਲ। ਢੱਕਣ ਸੀਵਰੇਜ ਦਾ ਖੁੱਲ੍ਹਾ ਸੀ ਤੇ ਨਾ ਹੀ ਉਹਨੂੰ ਕੋਈ ਸਹਾਇਤਾ ਮਿਲ ਸਕੀ, ਨਾ ਹੀ ਉਹਨੂੰ ਮੈਡੀਕਲ ਏਡ ਮਿਲ ਸਕੀ। ਤੋ ਸੁਣਨ ਦੇ ਵਿੱਚ ਬੜਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੜੀ ਨਾਰਮਲ ਜਿਹੀ ਗੱਲ ਲੱਗਦੀ ਹੈ ਕਿ ਸੀਵਰੇਜ ਦੀ ਸਮੱਸਿਆ ਯਾਰ ਕਿੱਡੀ ਕੁ ਵੱਡੀ ਸਮੱਸਿਆ ਹੋਊਗੀ, ਹਾਲ ਦੀ ਘੜੀ ਮੌੜ ਮੰਡੀ ਵਿਧਾਨ ਸਭਾ ਹਲਕੇ ਦੀ ਇਹ ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ।
ਇਸ ਵੇਲੇ ਮੌੜ ਦੇ ਵਿੱਚ ਬੈਠੇ ਹਾਂ ਤੇ ਮੌੜ ਦਾ ਸੀਵਰੇਜ ਦਾ ਮਸਲਾ ਕੋਈ ਅੱਜ ਦਾ ਨਹੀਂ ਹੈ। ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਆਏ, ਉਸ ਵੇਲੇ ਵੀ ਇਸ ਚੀਜ਼ ਦੀ ਵਿਰੋਧਤਾ ਹੋਈ। ਉਸ ਤੋਂ ਪਹਿਲਾਂ ਜੇਕਰ MLA ਦੀ ਗੱਲ ਕਰ ਲਈਏ ਤਾਂ MLA ਮੌੜ, ਉਹਨਾਂ ਦੀ ਵੀ ਇਸ ਚੀਜ਼ ਤੇ ਵਿਰੋਧਤਾ ਹੁੰਦੀ ਹੈ, ਪਰ ਹਾਲੇ ਵੀ ਇਹ ਮਸਲਾ ਜਿਉਂ ਦਾ ਤਿਉਂ ਆ। ਅੱਜ ਦੀ ਗੱਲ ਕਰੀਏ ਤਾਂ ਅੱਜ ਮੌੜ ਪੂਰੀ ਮੰਡੀ ਜਿਹੜੀ ਆ ਉਹ ਬੰਦ ਰੱਖੀ ਗਈ, ਇੱਕ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਵੀ ਕੀਤਾ ਗਿਆ। ਪਿਛਲੇ ਤਕਰੀਬਨ 8 ਦਿਨਾਂ ਤੋਂ ਇੱਕ ਨੌਜਵਾਨ ਜਿਹੜਾ ਭੁੱਖ ਹੜਤਾਲ ਤੇ ਬੈਠਾ ਆ, ਸਿਰਫ ਇਸ ਕਰਕੇ ਕਿ ਇਹ ਮਸਲਾ ਜਿਹੜਾ ਹੱਲ ਕੀਤਾ ਜਾਵੇ। ਬਾਈ ਮਨਿੰਦਰ ਸੇਖੋਂ ਮੇਰੇ ਨਾਲ ਆ, ਬਾਈ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ rmb television.
ਧੰਨਵਾਦੀ ਹਾਂ ਮੈਂ RMB TV ਦਾ ਤੇ ਹੋਰ ਸਾਰੇ ਪ੍ਰੈਸ ਦੇ ਸਾਥੀਆਂ ਦਾ, ਜੋ ਸਾਡੇ ਵੱਲੋਂ ਇਹ ਸੰਘਰਸ਼ ਜੋ ਲੜਿਆ ਜਾ ਰਿਹਾ, ਇਹਨੂੰ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਜਗਾਉਣ ਵਿੱਚ ਅਤੇ ਬਾਕੀ ਦੇਸ਼ ਵਾਸੀਆਂ ਦੇ ਕੋਲੇ ਪਹੁੰਚਾਉਣ ਵਿੱਚ ਤੁਸੀਂ ਸਾਡਾ ਸਹਿਯੋਗ ਕਰ ਰਹੇ ਹੋ।
ਕਿਤੇ ਤਾਂ ਇਹ ਹੁੰਦਾ ਹੈ ਨਾ ਕਿ ਯਾਰ ਕੋਈ ਐਸਾ ਮਸਲਾ ਆ ਜਿਹੜਾ ਚਾਹੇ ਬੇਰੁਜ਼ਗਾਰੀ ਨੂੰ ਲੈ ਕੇ ਉਹਨਾਂ ਦੇ ਲਈ ਭੁੱਖ ਹੜਤਾਲਾਂ, ਮਰਨ ਵਰਤ ਸੁਣਿਆ ਸੀ, ਪਰ ਇਹ ਪਹਿਲੀ ਵਾਰ ਹੋਇਆ ਕਿ ਸੀਵਰੇਜ ਦੇ ਪਾਣੀ ਨੂੰ ਕਢਵਾਉਣ ਦੇ ਲਈ, ਸੀਵਰੇਜ ਦਾ ਮਸਲਾ ਹੱਲ ਕਰਵਾਉਣ ਦੇ ਲਈ ਮਰਨ ਵਰਤ ਰੱਖਣਾ ਪਿਆ ਹੋਵੇ, ਕਿਉਂਕਿ ਇਹ ਤਾਂ ਬਦਲਾਅ ਦੀ ਸਰਕਾਰ ਸੀ ਜਾਂ ਫਿਰ ਇਹੀ ਬਦਲਾਅ ਆ?
ਇਹ ਸਿਰਫ ਵਾਅਦਿਆਂ ਦੀ ਸਰਕਾਰ ਹੈ, ਉਹ ਵਾਅਦਿਆਂ ਦੇ ਵਿੱਚ ਆ ਕੇ ਲੋਕਾਂ ਨੇ ਇਹਨਾਂ ਨੂੰ ਚੁਣ ਲਿਆ। ਉਹ ਵਾਅਦੇ ਹੁਣ ਪੂਰੇ ਨਹੀਂ ਹੋ ਰਹੇ, ਉਹ ਲੋਕਾਂ ਦੇ ਨਸੂਰ ਬਣ ਗਏ ਨੇ। ਸੀਵਰੇਜ ਇੱਕ ਮੌਲਿਕ ਅਧਿਕਾਰ ਹੈ, ਕਿਉਂਕਿ ਸਾਡੇ ਜਨਜੀਵਨ ਨਾਲ ਸੰਬੰਧਿਤ ਹੈ। ਕਨਸਟੀਟਿਊਸ਼ਨ ਜਿਹੜਾ ਹੈ ਤੁਹਾਨੂੰ ਜੰਮਣ ਤੇ ਮਰਨ ਦਾ ਅਧਿਕਾਰ ਦਿੰਦਾ ਹੈ। ਸੀਵਰੇਜ ਦਾ ਪਾਣੀ ਸਿਰਫ ਸੀਵਰੇਜ ਦਾ ਪਾਣੀ ਨਹੀਂ ਹੈ, ਉਹ ਸਾਡੇ ਪੀਣ ਵਾਲੇ ਪਾਣੀ 'ਚ ਵੀ ਇੱਥੇ ਮਿਕਸ ਹੋ ਰਿਹਾ।
ਆਲਰੇਡੀ ਇੱਥੇ ਕਾਲਾ ਪੀਲੀਆ ਤੇ ਕੈਂਸਰ ਵਰਗੀਆਂ ਬਿਮਾਰੀਆਂ ਕਾਫੀ ਦਿਨਾਂ ਤੋਂ ਪ੍ਰੈਸ ਕਵਰ ਕਰ ਰਹੀ ਹੈ, ਲੋਕਾਂ ਨੂੰ ਸਮੱਸਿਆ ਆ ਰਹੀ ਹੈ, ਰੋਡ ਐਕਸੀਡੈਂਟਸ ਹੋ ਰਹੇ ਨੇ। ਪਿੱਛੇ ਸਾਡਾ ਇੱਕ ਮਿੱਤਰ ਸੀ ਸਿਕੰਦਰ ਘੁੰਮਣ ਤੋਂ, ਉਹਦੀ ਡੈਥ ਹੋ ਜਾਂਦੀ ਹੈ ਸੀਵਰੇਜ ਵਾਲਿਆਂ ਦੀ ਅਣਗਹਿਲੀ ਨਾਲ। ਢੱਕਣ ਸੀਵਰੇਜ ਦਾ ਖੁੱਲ੍ਹਾ ਸੀ ਤੇ ਨਾ ਹੀ ਉਹਨੂੰ ਕੋਈ ਸਹਾਇਤਾ ਮਿਲ ਸਕੀ, ਨਾ ਹੀ ਉਹਨੂੰ ਮੈਡੀਕਲ ਏਡ ਮਿਲ ਸਕੀ। ਤੋ ਸੁਣਨ ਦੇ ਵਿੱਚ ਬੜਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੜੀ ਨੋਰਮਲ ਜਿਹੀ ਗੱਲ ਲੱਗਦੀ ਹੈ ਕਿ ਸੀਵਰੇਜ ਦੀ ਸਮੱਸਿਆ ਯਾਰ ਕਿੱਡੀ ਕੁ ਵੱਡੀ ਸਮੱਸਿਆ ਹੋਊਗੀ, ਹਾਲ ਦੀ ਘੜੀ ਮੌੜ ਮੰਡੀ ਵਿਧਾਨ ਸਭਾ ਹਲਕੇ ਦੀ ਇਹ ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ। ਜਿਸ ਤਰ੍ਹਾਂ ਤੁਸੀਂ ਬੰਦ ਬਾਰੇ ਵੀ ਜ਼ਿਕਰ ਕੀਤਾ, ਸੋਮਵਾਰ ਦਾ ਦਿਨ ਹਫਤੇ ਦਾ ਪਹਿਲਾ ਦਿਨ ਹੁੰਦਾ ਹੈ। ਲੋਕਾਂ ਨੂੰ ਬੜਾ ਵਪਾਰ ਕਰਨਾ ਹੁੰਦਾ ਹੈ, ਲੋਕਾਂ ਨੇ ਆਪਦੇ ਕਾਰੋਬਾਰ ਚਲਾਉਣੇ ਹੁੰਦੇ ਆ, ਕੰਮ ਉਲੀਕੇ ਹੁੰਦੇ ਆ, ਪਰ ਲੋਕਾਂ ਨੇ, ਮੈਂ ਉਹਨਾਂ ਦਾ ਰਿਣੀ ਆ ਕਿ ਮੇਰਾ ਸਾਥ ਦੇਣ ਲਈ, ਇਸ ਧਰਨੇ ਦਾ, ਇਸ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਪਾਉਣ ਲਈ ਅੱਜ ਪੂਰਨ ਤੌਰ ਤੇ ਸਾਰਾ ਬਾਜ਼ਾਰ, ਸਾਰੀਆਂ ਧਾਰਮਿਕ ਸੰਸਥਾਵਾਂ, ਜਿੰਨੀਆਂ ਸਾਡੀਆਂ ਸੋਸ਼ਲ ਆਰਗੇਨਾਈਜੇਸ਼ਨਸ ਨੇ ਤੇ ਕਿਸਾਨ ਜਥੇਬੰਦੀਆਂ ਵੀ ਤੁਸੀਂ ਵੇਖਿਆ ਹੋਣਾ ਮੰਚ ਤੇ ਆ ਕੇ ਬੋਲ ਕੇ ਗਈਆਂ ਨੇ। ਸੋ ਸੀਵਰੇਜ ਦੀ ਸਮੱਸਿਆ ਦੇ ਲਈ ਅਸੀਂ ਇਹ ਸੰਘਰਸ਼ ਇਸੇ ਤਰ੍ਹਾਂ ਜਿਹੜਾ ਜਾਰੀ।
ਮਨਿੰਦਰ ਭਾਈ, ਇਸ ਤੋਂ ਪਹਿਲਾਂ ਜੇਕਰ ਹਾਲਾਂਕਿ ਆਪਾਂ ਇਹ ਨਹੀਂ ਕਿਹਾ ਜਾ ਸਕਦਾ ਕਿ ਇਹ ਗੱਲ ਮੌੜ MLA ਦੇ ਚਿੱਤ ਚੇਤੇ ਨਹੀਂ, ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਚਿੱਤ ਚੇਤੇ ਨਹੀਂ, ਕਿਉਂਕਿ ਜਦੋਂ ਇੱਥੋਂ ਆਉਂਦੇ ਨੇ ਤਾਂ ਪਿਛਲੇ ਚੌਂਕ ਤੋਂ ਸਾਨੂੰ ਉਹ ਵੀ ਦਿਨ ਯਾਦ ਆ ਕਿ ਜਦੋਂ ਉਹਨਾਂ ਨੂੰ ਗੱਡੀ ਦੇ ਵਿੱਚ ਦੀ ਲੁੱਕ ਕੇ ਇੱਥੋਂ ਲੰਘਣਾ ਪੈਂਦਾ, ਵਿਰੋਧਤਾ ਜਿਸ ਕਦਰ ਹੁੰਦੀ ਆ। ਇਸ ਮਰਨ ਵਰਤ ਜਾਂ ਇਹ ਤੁਹਾਡੀ ਭੁੱਖ ਹੜਤਾਲ ਤੇ ਬੈਠਣ ਤੋਂ ਪਹਿਲਾਂ ਇੱਕ ਵਾਰੀ ਗੱਲਬਾਤ ਪ੍ਰਸ਼ਾਸਨ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਜਾਂ MLA ਦੇ ਨਾਲ ਮੁੱਖ ਮੰਤਰੀ ਸਾਹਿਬ ਤੱਕ ਦੁਬਾਰਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਸਾਨੂੰ ਐਡਾ ਵੱਡਾ ਕਦਮ ਚੁੱਕਣਾ ਪੈ ਰਿਹਾ?
ਮੈਂ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਅੱਜ 3 ਮਾਰਚ 2025 ਨੂੰ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਮੇਰੇ ਵੱਲੋਂ ਇੱਕ ਜਨਹਿਤ ਜਾਚਿਕਾ ਸੀਵਰੇਜ ਨੂੰ ਲੈ ਕੇ ਪਾਈ ਗਈ ਸੀ, ਜੋ ਚੀਫ ਜਸਟਿਸ ਜੀ ਦੇ ਕੋਰਟ ਵਿੱਚ ਨਿਰਧਾਰਿਤ ਹੈ। ਪਿਛਲੀ ਤਰੀਕ ਉੱਤੇ ਮੁੱਖ ਸਕੱਤਰ ਪੰਜਾਬ, DC Bathinda, chief sewerage board ਤੇ ਚੀਫ ਵਾਟਰ ਸੈਨੀਟਾਈਜੇਸ਼ਨ ਨੂੰ ਆਲਰੇਡੀ ਤਲਬ ਕੀਤਾ ਗਿਆ, ਉਹਨਾਂ ਤੋਂ ਜਵਾਬ ਮੰਗਿਆ ਗਿਆ। ਸੋ ਭਲੀ ਭਾਤੀ ਗੰਭੀਰਤਾ ਨੂੰ ਮੁੱਦੇ ਦੀ ਨੂੰ ਤੇ ਮਾਣਯੋਗ ਕੋਰਟ ਦੇ ਨੋਟਿਸ ਤੋਂ ਸਰਕਾਰ ਵਾਕਿਫ ਹੈ। ਜੋ ਤੁਹਾਡਾ ਜਵਾਬ ਹੈ, ਮੰਡੀ ਵੱਲੋਂ ਬੜੇ ਬੜੇ ਧਰਨੇ ਕੀਤੇ ਗਏ। ਪਿੱਛੇ ਜੇ ਨਗਰ ਕੌਂਸਲ ਦੇ ਦਫ਼ਤਰ ਨੂੰ ਮੰਡੀ ਵਾਸੀਆਂ ਨੇ ਆਪਣੇ ਆਪ ਕਿਸੇ ਪਾਰਟੀਬਾਜ਼ੀ ਤੋਂ ਬਿਨਾਂ ਜਾ ਕੇ ਜਿੰਦਾ ਲਾ ਦਿੱਤਾ। ਉਸ ਤੋਂ ਪਹਿਲਾਂ ਜਿਸ ਤਰ੍ਹਾਂ ਤੁਸੀਂ ਦੱਸਿਆ, MP ਦੀ ਜਦੋਂ ਇਲੈਕਸ਼ਨ ਚੱਲ ਰਹੀ ਸੀ ਤੇ ਆਪਣੇ ਦੌਰੇ ਤੇ ਮੁੱਖ ਮੰਤਰੀ ਸਾਹਿਬ ਮੌੜ ਵਿੱਚ ਦੀ ਵਿਚਰ ਰਹੇ ਸੀ, ਇਹ ਸੀਵਰੇਜ ਦੀ ਸਮੱਸਿਆ ਦੇ ਹੱਲ ਨੂੰ ਲੈ ਕੇ ਲੋਕਾਂ ਨੇ ਉਹਨਾਂ ਨੂੰ ਮਿਲਣਾ ਚਾਹਿਆ ਅਤੇ MLA ਪ੍ਰਤੀ ਰੋਸ ਪ੍ਰਗਟਾਇਆ, ਪਰ ਉਹਨਾਂ ਵੱਲੋਂ ਉਹਨਾਂ ਦੀ ਗੱਲ ਨੂੰ ਅਣਸੁਣਿਆ ਕੀਤਾ ਗਿਆ, ਜਿਹਦਾ ਭਾਰੀ ਰੋਸ ਮੀਡੀਆ ਰਾਹੀਂ ਦਿਖਾਇਆ ਗਿਆ ਕਿ ਘਿਰਾਓ ਤੱਕ ਜਿਹੜਾ ਹੈ ਮੁੱਖ ਮੰਤਰੀ ਸਾਹਿਬ ਦਾ ਲੋਕਾਂ ਵੱਲੋਂ ਕੀਤਾ ਗਿਆ। ਸੋ ਇਹਨਾਂ ਸਾਰੀਆਂ ਗੱਲਾਂ ਤੋਂ ਥੱਕ ਹਾਰ ਕੇ ਅਸੀਂ ਇਹ ਗੂੰਗੀ ਬੋਲੀ ਸਰਕਾਰ, ਇਹ ਪ੍ਰਸ਼ਾਸਨ ਜੋ ਅੱਖਾਂ ਮੀਚ ਕੇ ਬੈਠਾ ਹੈ, ਇਹਨੂੰ ਜਗਾਉਣ ਵਾਸਤੇ ਇਹ ਭੁੱਖ ਹੜਤਾਲ, ਇਹ ਮਰਨ ਵਰਤ ਲੋਕਾਂ ਦੇ ਸਹਿਯੋਗ ਨਾਲ ਤੁਸੀਂ ਅੱਜ ਵੀ ਦੇਖ ਰਹੇ ਹੋ ਕਿ ਪਬਲਿਕ ਸਵੇਰ ਦੀ ਸਾਡੇ ਨਾਲ ਸਾਥ ਦੇ ਰਹੀ ਹੈ ਤੇ ਇਹਨੂੰ ਅਸੀਂ ਵਿੱਢਿਆ ਹੈ।
ਤਾਂ MLA, ਜਿਵੇਂ ਮੈਂ ਲੋਕਾਂ ਦੇ ਨਾਲ ਵੀ ਗੱਲ ਕੀਤੀ, ਸ਼ਹਿਰ ਵਾਸੀਆਂ ਦੇ ਨਾਲ ਮੈਂ ਗੱਲ ਕਰਕੇ ਆਇਆ, ਉਹ ਕਹਿੰਦੇ ਨੇ ਕਿ MLA ਸਿਰਫ ਉਦੋਂ ਲੱਭੇ ਸੀ ਜਦੋਂ ਇੱਥੇ ਵੋਟਾਂ ਮੰਗਣ ਆਏ ਸੀ। ਉਦੋਂ ਉਹਨਾਂ ਨੂੰ ਪਾਣੀ ਵੀ ਦਿਸਦਾ ਸੀ, ਉਦੋਂ ਵੀਡੀਓਜ਼ ਵੀ ਪੈਂਦੀਆਂ ਸੀ, ਉਦੋਂ ਫੋਟੋਜ਼ ਵੀ ਖਿੱਚੀਆਂ ਜਾਂਦੀਆਂ ਸੀ, ਉਦੋਂ ਜ਼ਰੂਰ ਜਿਹੜੀ ਦੂਸਰੀ ਸਰਕਾਰ ਹੁੰਦੀ ਸੀ ਉਹਨੂੰ ਨਿੰਦਿਆ ਭੰਡਿਆ ਜਾਂਦਾ ਸੀ, ਪਰ ਉਸ ਤੋਂ ਬਾਅਦ ਕਦੇ MLA ਸਾਹਿਬ ਆ ਕੇ ਢੁਕੇ ਹੋਣ ਜਾਂ ਮੌੜ ਦੇ ਵਿੱਚ ਆ ਕੇ ਹਾਲ ਚਾਲ, ਜੇਕਰ ਸੀਵਰੇਜ ਦੀ ਜਿਹੜੀ ਸਮੱਸਿਆ ਕਰਕੇ ਖਾਸ ਕਰਕੇ ਉਹ MLA ਹੀ ਬਣੇ ਨੇ ਮੌੜ ਦੇ ਵਿੱਚ, ਜੇ ਵੋਟਾਂ ਬਟੋਰੀਆਂ ਨੇ ਮੰਡੀ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਤਾਂ ਬਟੋਰੀਆਂ ਨੇ, ਉਸ ਤੋਂ ਬਾਅਦ ਕਦੇ ਆ ਕੇ ਢੁਕੇ ਇਸ ਮਸਲੇ ਦਾ ਹੱਲ ਕਰਵਾਉਣ ਦੇ ਲਈ?
ਨਾ ਕੇਵਲ ਸੀਵਰੇਜ, ਹੋਰ ਜਿਹੜੀਆਂ ਲਾਅ ਐਂਡ ਆਰਡਰ ਦੀਆਂ ਸਿਚੁਏਸ਼ਨਸ ਨੇ, ਕੋਈ ਸਮਾਜਿਕ ਕਾਰਜਕ੍ਰਮ ਨੇ, MLA ਸਾਹਿਬ ਦਾ ਮੌੜ ਮੰਡੀ ਦੇ ਵਿੱਚ ਕੋਈ ਬਹੁਤਾ ਹੁਣ ਆਉਣਾ ਜਾਣਾ ਇਸ ਕਰਕੇ ਨਹੀਂ ਕਿ ਉਹ ਜਾਂ ਤੇ ਸਾਡਾ ਪੱਖ ਰੱਖ ਨਹੀਂ ਪਾ ਰਹੇ, ਤੇ ਜੇ ਸਾਡਾ ਪੱਖ ਰੱਖ ਰਹੇ ਨੇ ਤਾਂ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਤਾਂ ਲੋਕਾਂ ਦੇ ਵਿਰੋਧ ਤੋਂ ਚੰਗੀ ਭਲੀ ਭਾਤੀ ਜਾਣੂ ਨੇ, ਉਹ ਤੋਂ ਵਿਰੋਧ ਤੋਂ ਬਚਣ ਲਈ ਉਹ ਹੁਣ ਮੌੜ ਮੰਡੀ ਵਿੱਚ ਬਹੁਤਾ ਆਉਂਦੇ ਨਹੀਂ। ਪਿੱਛੇ ਜੇ ਇਸੇ ਚੌਂਕ ਦੇ ਵਿੱਚ ਉਹਨਾਂ ਦੀ ਤਸਵੀਰ ਮੰਡੀ ਵਾਸੀਆਂ ਵੱਲੋਂ ਟੰਗ ਕੇ ਤਰ੍ਹਾਂ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਗਏ, ਮੈਂ ਜੋ ਇੱਥੇ ਬਿਆਨ ਵੀ ਨਹੀਂ ਕਰ ਸਕਦਾ। ਸੋ ਮੰਡੀ ਵਾਸੀਆਂ ਨੇ ਸਰਕਾਰ ਤੋਂ ਤੇ MLA ਤੋਂ ਬਹੁਤੀ ਆਸ ਹੁਣ ਰੱਖੀ ਨਹੀਂ ਹੋਈ। ਆਸ ਜਿਹੜੀ ਸਾਡੀ ਹੈ ਉਹ ਮਾਣਯੋਗ ਹਾਈ ਕੋਰਟ ਤੇ ਪ੍ਰਸ਼ਾਸਨ ਤੋਂ ਹੈ ਤੇ ਲੋਕਾਂ ਦੇ ਸਾਥ ਤੋਂ ਹੈ ਤੇ ਲੋਕਾਂ ਦੇ ਏਕੇ ਤੋਂ ਹੈ।
ਤੁਸੀਂ ਗੱਲ ਕਰੋ ਕਿ MLA ਸਾਹਿਬ ਹੁਣ ਆਉਂਦੇ ਨਹੀਂ, ਪਰ ਜਿਹੜੀ ਹਲਕਾ ਹੁੰਦਾ ਉਹ ਤਾਂ ਫਿਰ ਇੱਕ MLA ਦੇ ਸਿਰ ਤੇ ਹੀ ਚੱਲਦਾ। ਜੇ ਫਿਰ MLA ਸਾਹਿਬ ਹੀ ਆਉਂਦੇ ਨਹੀਂ ਤਾਂ ਫਿਰ ਮੌੜ ਚੱਲ ਕਿਸ ਕਿਸ ਸਹਾਰੇ ਰਿਹਾ?
ਇਹ ਜੀ ਰੱਬ ਭਰੋਸੇ ਚੱਲ ਰਿਹਾ ਹੈ, ਪਰਮਾਤਮਾ ਦੀ ਉਹਦੇ ਨਾਲ ਚੱਲ ਰਿਹਾ। ਇਹਦੇ ਵਿੱਚ ਜਿਹਨੂੰ ਅੰਗਰੇਜ਼ੀ 'ਚ ਅਸੀਂ ਫ੍ਰੀ ਫੋਰ ਆਲ ਕਹਿ ਦਿੰਦੇ ਹਾਂ, ਬਿਨਾਂ ਬ੍ਰੇਕਾਂ ਦੀ ਗੱਡੀ ਹੋਈ ਵੀ ਹੈ। ਇਹ ਬਸ ਪਰਮਾਤਮਾ ਹੀ ਸਾਡਾ ਜਿਹੜਾ ਹੈ ਸਾਥ ਦੇਵੇ, ਸਾਡੇ ਧਰਨਿਆਂ ਦਾ, ਸਾਡੇ ਰੋਸ ਮੁਜ਼ਾਹਰਿਆਂ ਦਾ ਜਿਹੜਾ ਹੈ ਉਹ ਕੋਈ ਸਰਕਾਰ ਸੰਗਿਆਨ ਲਵੇ, ਤੇ ਨਹੀਂ ਤਾਂ ਖਾਸ ਕਰਕੇ ਮਾਣਯੋਗ ਹਾਈ ਕੋਰਟ ਦੇ ਵਿੱਚ ਮੈਂ ਬਾਰ-ਬਾਰ ਦੁਹਰਾ ਰਿਹਾ ਕਿ ਕੋਰਟ ਇਹਦਾ ਸੰਗਿਆਨ ਲੈ ਕੇ ਕੋਈ ਸਖਤ ਨਿਰਦੇਸ਼ ਜਿਹੜਾ ਹੈ ਸਰਕਾਰ ਨੂੰ ਪਾਸ ਕਰੇ, ਤਾਂ ਕਿ ਲੋਕਾਂ ਦਾ ਜਨਜੀਵਨ, ਬਿਲਕੁਲ ਮੇਰੇ ਨਾਲ ਇੱਥੇ ਲੜਕੀਆਂ ਦਾ ਸਕੂਲ ਹੈ, ਤੁਸੀਂ ਕਿਸੇ ਦਿਨ ਦਿਨੇ ਆ ਕੇ ਵੇਖਿਓ, ਉੱਥੇ ਪਾਣੀ ਦੇ ਗੁਬਾਰ ਲੱਗੇ ਹੁੰਦੇ ਆ, ਬੱਚਿਆਂ ਨੂੰ ਬਿਮਾਰੀਆਂ, ਸਕੂਲ ਵੈਨਾਂ, ਮਤਲਬ ਬਹੁਤ ਹਾਲਾਤ ਜੋ ਹੈ ਮਾੜੇ ਹੈ। ਇਹਨੂੰ ਤੁਸੀਂ ਮੌੜ ਖੁਰਦ ਦੇ ਵਿੱਚ ਜਾਓਗੇ, ਲੋਕਾਂ ਨੇ ਆਪਣੇ ਮਕਾਨ ਅੱਧ ਰੇਟ ਤੇ ਵੇਚਣੇ ਸ਼ੁਰੂ ਕਰਤੇ ਨੇ, ਕਿਉਂਕਿ ਸੀਵਰੇਜ ਦੇ ਕਾਰਨ ਉੱਥੇ ਲੰਘਣਾ ਟੱਪਣਾ ਮੁਸ਼ਕਿਲ ਹੋ ਗਿਆ ਤੇ ਮਕਾਨਾਂ ਦੀ ਜਿਹੜੀ ਹੈ ਗ੍ਰਸਤ ਵੀ ਹੋਣ ਲੱਗ ਗਏ ਨੇ ਪਾਣੀ ਦੇ ਕਾਰਨ।
ਪਹਿਲਾਂ ਮਤਲਬ ਵਾਅਦਾ ਤਾਂ ਚੰਡੀਗੜ੍ਹ ਬਣਾਉਣ ਦਾ ਕੀਤਾ ਗਿਆ ਸੀ ਮੌੜ ਨੂੰ।
ਹਾਂਜੀ ਬਿਲਕੁਲ, ਇਹ ਮੌੜ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚੋਂ ਹੀ ਬਾਹਰ ਕਰ ਦਿੱਤਾ ਗਿਆ, ਕਿਉਂਕਿ ਨਾਲ ਸਾਡੇ ਹਰਿਆਣਾ ਲੱਗ ਜਾਂਦਾ। ਮੈਨੂੰ ਲੱਗਦਾ ਵੀ ਇਹਨੂੰ ਪੰਜਾਬ ਦਾ ਹਿੱਸਾ ਨਹੀਂ ਮੰਨਿਆ ਜਾ ਰਿਹਾ, ਕਿਉਂਕਿ ਐਡਾ ਕੋਈ ਮਸਲਾ ਹੈ ਨਹੀਂ ਸੀਗਾ। ਪਰਸੋਂ 17 ਨੰਬਰ ਵਾਰਡ ਦੇ ਵਿੱਚ ਪਾਣੀ ਖੜ੍ਹਾ ਹੋ ਗਿਆ, ਜਿਹੜੀ ਸਾਡੀ ਰਿਫਾਈਨਰੀ ਨੂੰ ਤਲਵੰਡੀ ਰੋਡ ਜਾਂਦੀ ਹੈ। ਇੱਥੇ MC ਸਾਹਿਬ ਬੈਠੇ ਨੇ, ਅੱਜ ਇਹਨਾਂ ਨੇ ਇੱਥੋਂ ਜ਼ਿਕਰ ਵੀ ਕੀਤਾ, ਇਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਜਿੰਨੇ ਟਾਈਮ ਦੇ ਵਿੱਚ 10 ਮਿੰਟਾਂ ਦੇ ਵਿੱਚ ਉਹਨਾਂ ਨੇ ਸਾਰਾ ਪਾਣੀ ਜਿਹੜਾ ਉੱਥੋਂ ਕੱਢ ਦਿੱਤਾ। ਸੋ ਇਹਦੇ ਚੋਂ ਇਹ ਸਾਬਿਤ ਹੁੰਦਾ ਹੈ ਵੀ ਇਹ ਜਿਹੜਾ ਹੈ ਗੌਰ ਨਾ ਕਰਨਾ, ਲੋਕਾਂ ਨੂੰ ਸੀਰੀਅਸਲੀ ਨਾ ਲੈਣਾ, ਬੇਸੰਜੀਦਗੀ ਤੇ ਜਿਹੜਾ ਹੈ ਨਾ ਸਮਝੀ ਦੇ ਤਰੀਕੇ ਨਾਲ ਜੋ ਹੈ ਸਰਕਾਰ ਚਲਾਈ ਜਾ ਰਹੀ ਹੈ। ਇਹ ਲੋਕਾਂ ਦੇ ਵਿੱਚ ਬੜੀ ਤਾਕਤ ਹੁੰਦੀ ਹੈ ਜੀ। ਦੇਖੋ, ਲੋਕਾਂ ਨੇ ਚੁਣਿਆ, ਲੋਕਾਂ ਨੇ ਬਣਾਤਾ। ਜਿੱਦਾਂ ਦਿਨ ਤੋਂ ਬਾਅਦ ਰਾਤ ਤੇ ਰਾਤ ਤੋਂ ਬਾਅਦ ਦਿਨ ਚੜ੍ਹਦਾ, ਇਹ ਸਮੇਂ ਦਾ ਚੱਕਰ ਹੈ। ਲੋਕਾਂ ਨੇ ਜੇ ਇਹੀ ਹਾਲਾਤ ਰਹੇ, ਬਹੁਤ ਜਲਦੀ ਇਹਨਾਂ ਨੂੰ ਤੁਰਦਿਆਂ ਕਰ ਦੇਣਾ।
ਫਿਰ ਰੋਜ਼ਾਨਾ ਦੇ ਜਨਜੀਵਨ ਦੇ ਵਿੱਚ ਵੀ ਬਹੁਤ ਸਮੱਸਿਆਵਾਂ ਆਉਂਦੀਆਂ ਹੋਣਗੀਆਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਸੀਂ ਹੁਣ ਆਏ ਲੰਘੇ ਤਾਂ ਬੜੀ ਗੰਦੀ ਬਦਬੂ ਜਿਹੜੀ ਆ ਮਾਰ ਰਹੀ। ਜਿਹੜੇ ਲੋਕ ਇੱਥੇ ਰਹਿੰਦੇ ਨੇ, ਖਾਂਦੇ ਨੇ, ਪੀਂਦੇ ਨੇ, ਸੌਂਦੇ ਨੇ, ਉਹਨਾਂ ਦੇ ਲਈ ਤਾਂ ਫਿਰ ਇੱਕ ਨਰਕ ਵਰਗੀ ਜ਼ਿੰਦਗੀ ਹੈ।
ਹਾਂਜੀ, ਵਪਾਰ ਸਾਡਾ ਅੱਧਾ ਰਹਿ ਗਿਆ। ਕਾਰਨ ਇਹ ਹੈ ਵੀ ਜਿਹੜੇ ਪਿੰਡ ਸਾਡੇ ਰਾਮਨਗਰ ਕੈਂਚੀਆਂ ਤੋਂ ਦੂਜੀ ਸਾਈਡ ਰਹਿ ਗਏ, ਉਹ ਰਾਮਪੁਰੇ ਜਾਣਾ ਪਸੰਦ ਕਰਦੇ ਨੇ। ਤੁਹਾਡਾ ਕਹਿਣ ਦਾ ਬਿਲਕੁਲ ਠੀਕ ਹੈ, ਉਹ ਇੱਥੇ ਸੀਵਰੇਜ ਦੀ ਸਮੱਸਿਆ ਤੋਂ ਦੇਖਦੇ ਹੋਏ। ਦੂਸਰੇ ਜਿਹੜੇ ਸਾਡੇ ਤਲਵੰਡੀ ਸਾਈਡ ਦੇ ਪਿੰਡ ਨੇ, ਉਹ ਬਠਿੰਡੇ ਨਿਕਲ ਜਾਂਦੇ ਆ ਸਿੱਧਾ ਬਾਈਪਾਸ ਤੋਂ। ਤੇ ਮੌੜ ਮੰਡੀ ਦੇ ਵਪਾਰ ਤੇ, ਜਨਜੀਵਨ ਤੇ, ਸਕੂਲ ਤੇ, ਸਿਹਤ ਸੁਵਿਧਾਵਾਂ ਤੇ ਇੱਥੇ ਇਹ ਵੀ ਦੱਸਣਾ ਬਣਦਾ ਕਿ ਚਲੋ ਬਿਮਾਰੀਆਂ ਤਾਂ ਸਾਨੂੰ ਸਰਕਾਰ ਨੇ ਤੇ ਐਡਮਿਨਿਸਟ੍ਰੇਸ਼ਨ ਨੇ ਦੇਤੀਆਂ, ਉਹਦੀ ਸਿਹਤ ਸਹੂਲਤ ਲਈ ਮੌੜ ਮੰਡੀ ਦੇ ਵਿੱਚ ਹਸਪਤਾਲ ਵੀ ਕੋਈ ਹੈ ਨਹੀਂ। ਕੋਈ ਗਰੀਬ ਗੁਰਬਾ ਜਾ ਕੇ ਆਪਣਾ ਇਲਾਜ ਕਰਾ ਸਕੇ, ਐਸਾ ਵੀ ਕੋਈ ਹੈ ਨਹੀਂ। ਤੇ ਨਾਲ ਹੀ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਕੱਲ੍ਹ ਮੇਰੇ ਕੋਲੇ ਸਫਾਈ ਸੇਵਕ, ਜਿਹੜੇ ਸਭ ਤੋਂ ਨਿਚਲੇ ਵਰਗ ਦੇ ਲੋਕ ਜੋ ਸਾਡਾ ਮਲ ਮੂਤਰ ਗੰਦ ਚੱਕਦੇ ਹੈ, ਉਹਨਾਂ ਨੂੰ 4 ਮਹੀਨਿਆਂ ਤੋਂ ਤਨਖਾਹ ਨਹੀਂ ਦਿੱਤੀ ਗਈ ਨਗਰ ਕੌਂਸਲ ਵੱਲੋਂ। ਕੱਲ੍ਹ ਮੈਂ ਈਓ ਸਾਹਿਬ ਨੂੰ ਬੇਨਤੀ ਕੀਤੀ, ADC ਸਾਹਿਬ ਨੂੰ ਬੇਨਤੀ ਕੀਤੀ, ਤਾਂ ਉਹਨਾਂ ਨੂੰ 1 ਮਹੀਨੇ ਦੀ ਤਨਖਾਹ ਜਿਹੜੀ ਦਿੱਤੀ ਗਈ ਹੈ। ਤੇ ਇਹ ਜਦੋਂ ਸਰਕਾਰ ਇਸ ਤਰ੍ਹਾਂ ਚਲਾਵਾਂਗੇ, ਇਹ ਬਿਲਕੁਲ ਇਹ ਫ੍ਰੀ ਫੋਰ ਆਲ ਹੋ ਜਾਣਾ, ਇਹ ਅਨਾਰਕੀ ਹੋ ਜਾਣੀ ਹੈ ਇੱਥੇ ਕਿ ਕੋਈ ਮਤਲਬ ਕਿ ਸਿਸਟਮ ਹੈ ਹੀ ਨਹੀਂ। ਸਿਸਟਮਾਂ ਨਾਲ ਸਰਕਾਰਾਂ ਆਰਗੇਨਾਈਜੇਸ਼ਨਾਂ ਚੱਲਿਆ ਕਰਦੀਆਂ। ਇੱਥੇ ਕੋਈ ਪ੍ਰਸ਼ਾਸਨ ਦਾ ਧਿਆਨ ਨਹੀਂ, ਕੋਈ MLA ਦਾ ਧਿਆਨ ਨਹੀਂ, ਕੋਈ ਨਗਰ ਕੌਂਸਲ ਦੇ ਪ੍ਰਧਾਨ ਦਾ ਧਿਆਨ ਨਹੀਂ। ਦੋ MC ਸਾਹਿਬਾਨਾਂ ਨੇ ਇਸੇ ਧਰਨੇ ਵਿੱਚ ਆ ਕੇ, ਇਨਫੈਕਟ ਅੱਜ ਤੀਸਰੇ ਸਾਡੇ 17 ਨੰਬਰ ਵਾਰਡ ਦੇ ਨਾਜੀ ਜੀ ਨੇ ਆਪਣਾ ਸਮਰਥਨ ਦਿੱਤਾ ਹੈ, ਅਸਤੀਫੇ ਦੀ ਪੇਸ਼ਕਸ਼ ਦਿੱਤੀ ਹੈ, ਕਿਉਂਕਿ ਉਹਨਾਂ ਨੂੰ ਲੋਕਾਂ ਨੂੰ ਫੇਸ ਕਰਨਾ ਮੁਸ਼ਕਿਲ ਹੋ ਗਿਆ। ਲੋਕ ਉਹਨਾਂ ਨੂੰ ਰੋਕ ਕੇ, ਘੇਰ ਕੇ ਸਵਾਲ ਕਰਦੇ ਹੈ ਕਿ ਅਸੀਂ ਤੁਹਾਨੂੰ ਚੁਣਿਆ ਸੀ ਕੋਈ ਬਿਹਤਰੀ ਵਾਸਤੇ ਤੇ ਅੱਜ ਤੋਂ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਨਰਕ ਭਰੀ ਬਣ ਚੁੱਕੀ ਹੈ।
ਅੱਛਾ, ਆਪ ਪਾਰਟੀ ਦੇ ਵਰਕਰ ਵੀ ਕੋਈ ਆਉਂਦੇ ਨੇ, ਜਿਹੜੇ ਪੁਰਾਣੇ ਵਰਕਰ ਰਹੇ ਹੋਣ ਜਾਂ ਉਹਨਾਂ ਦੇ MC ਹੋਣ, ਉਹ ਵੀ ਆ ਕੇ ਤੁਹਾਡੇ ਸਮਰਥਨ ਦੇ ਵਿੱਚ ਆਏ ਨੇ?
ਮੈਂ ਕੋਈ ਹਨੇਰੇ ਸਵੇਰੇ ਸਾਰੇ ਆ ਕੇ ਜਾਂਦੇ ਆ ਜੀ। ਮੈਂ ਕਿਸੇ ਦੇ ਵਾਸਤੇ ਕੋਈ ਇੱਥੇ ਦੁਵਿਧਾ ਨਹੀਂ ਖੜ੍ਹੀ ਕਰਨਾ ਚਾਹੁੰਦਾ। ਸਾਰੇ ਹੀ ਤੰਗ ਪਰੇਸ਼ਾਨ ਨੇ, ਕਿਉਂਕਿ ਕੇਡਰ ਕੋਈ ਹੈ ਨਹੀਂ ਸੀ ਇਹ ਤੇ ਲੋਕਾਂ ਨੇ ਰੋਸ ਵਜੋਂ ਜਾਂ ਬਦਲਾਅ ਦੇ ਤੌਰ ਤੇ ਇਹਨਾਂ ਨੂੰ ਵੋਟਾਂ ਪਾਈਆਂ ਸੀ ਚੰਗੇ ਲਈ, ਤੇ ਅੱਜ ਉਹ ਹਰ ਬੰਦਾ ਉਹ ਪਛਤਾ ਰਿਹਾ ਜਿਹਨੇ ਕਿਸੇ ਨੇ ਵੋਟ ਪਾਈ ਹੈ। ਜਿਸ ਕਾਰਜ ਲਈ ਪਾਈ ਸੀ, ਡਿਵੈਲਪਮੈਂਟ ਲਈ ਪਾਈ ਸੀ, ਉਹ ਬਿਲਕੁਲ ਨਹੀਂ ਹੋ ਰਿਹਾ। ਦੂਸਰੀ ਗੱਲ, ਇਹ ਸੀਵਰੇਜ ਦੀ ਸਮੱਸਿਆ ਜਿਹੜੀ ਹੈ ਨਾ ਜੀ, ਇਹ ਸਾਡਾ ਹੀ ਟੈਕਸ ਪੇਅਰ ਦਾ ਪੈਸਾ ਹੈ। ਮੌੜ ਮੰਡੀ ਦੇ ਵਿੱਚ 300 ਦੁਕਾਨ ਆੜ੍ਹਤ ਦੀ ਹੈ, ਪੈਸਟੀਸਾਈਡਸ ਦੀ ਹੈ, ਕਾਰੋਬਾਰੀ ਹੈ, ਉਹ ਸਾਰੇ ਟੈਕਸ ਦਿੰਦੇ ਆ। ਉਹ ਪੈਸਾ ਸਾਡਾ ਹੀ ਘੁੰਮ ਕੇ ਸਾਡੀ ਡਿਵੈਲਪਮੈਂਟ ਤੇ ਲੱਗਣਾ ਚਾਹੀਦਾ। ਤਾਂ ਡਿਵੈਲਪਮੈਂਟ ਤੁਸੀਂ ਦੱਸਿਆ ਹੀ ਹੈ, ਤੁਸੀਂ ਆਏ ਹੋ, ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਤੇ ਸਾਡੀ ਸਮਝ ਤੋਂ ਤਾਂ ਬਾਹਰ ਹੈ ਵੀ ਇਹ ਜਿਹੜਾ ਸਾਡਾ ਹੀ ਪੈਸਾ ਸਾਡੀ ਡਿਵੈਲਪਮੈਂਟ ਤੇ ਲੱਗਣਾ ਚਾਹੀਦਾ ਸੀ, ਉਹ ਕਿੱਥੇ ਜਾ ਰਿਹਾ।
ਉਹਨੇ ਭੁੱਖ ਹੜਤਾਲ, ਆਖਰੀ ਸਵਾਲ ਹੈ, ਭੁੱਖ ਹੜਤਾਲ ਜਿਹੜਾ ਹੈ ਕਦੋਂ ਤੱਕ ਜਾਰੀ ਰਹੂਗਾ?
ਦੇਖੋ, ਅੱਜ ਲੋਕਾਂ ਨੇ ਪੂਰਨ ਸਮਰਥਨ ਦੇ ਕੇ ਬਾਜ਼ਾਰ ਬੰਦ ਰੱਖਿਆ। ਕਾਫੀ ਦਿਨਾਂ ਤੋਂ ਮੇਰੇ ਜਿਹੜੇ ਪ੍ਰੇਮੀ ਨੇ ਜਾਂ ਮੇਰੇ ਜਿਹੜੇ ਸ਼ੁਭ ਚਿੰਤਕ ਨੇ, ਉਹ ਮੈਨੂੰ ਕਹਿ ਰਹੇ ਨੇ ਕਿ ਜੀ ਆਪਾਂ ਲੜਾਈ ਲੰਬੀ ਲੜਨੀ ਹੈ, ਤੁਸੀਂ ਇਹਨੂੰ ਭੁੱਖ ਹੜਤਾਲ ਨੂੰ ਸਮਾਪਤ ਕਰ ਦਿਓ। ਪਰ ਮੇਰੀ ਅੱਜ ਸੁਣਵਾਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਵਕੀਲ ਸਾਹਿਬਾਨਾਂ ਵੱਲੋਂ ਜਿਸ ਤਰ੍ਹਾਂ ਦਾ ਮੈਨੂੰ ਸ਼ਾਮ ਨੂੰ ਅਪਡੇਟ ਆਊਗਾ, ਮੈਂ ਉਹਨੂੰ ਦੇਖ ਕੇ ਸਾਰਿਆਂ ਨਾਲ ਸਲਾਹ ਕਰਕੇ ਅਗਲੀ ਰਣਨੀਤੀ ਉਲੀਕੂੰਗਾ। ਤੇ ਜਦ ਤੱਕ ਕੋਈ ਮੈਨੂੰ ਠੋਸ ਲਿਖਤੀ ਪ੍ਰਸ਼ਾਸਨ ਵੱਲੋਂ ਨਹੀਂ ਮਿਲ ਜਾਂਦਾ ਜਾਂ ਕੋਈ ਰਿਲੀਫ ਸਾਨੂੰ ਨਹੀਂ ਮਿਲ ਜਾਂਦੀ ਕਿ ਪੂਰਨ ਹੱਲ ਸਮੇਂ ਸੀਮਾ ਨਿਰਧਾਰਿਤ ਹੋਵੇ ਤੇ ਜਿੰਨਾ ਬਜਟ ਹੋਵੇ ਉਹ ਵੀ ਨਿਰਧਾਰਿਤ ਹੋਵੇ, ਉਦੋਂ ਤੱਕ ਇਹ ਭੁੱਖ ਹੜਤਾਲ ਇਸੇ ਤਰ੍ਹਾਂ ਜਾਰੀ ਰਹੂ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ।
ਮੇਰੇ ਨਾਲ ਬਾਈ ਮਨਿੰਦਰ ਸਿੱਖ ਹੋਰੀ ਸੀ, ਜਿਨ੍ਹਾਂ ਨੇ ਨਾਕਾਮੀਆਂ ਸਰਕਾਰ ਦੀਆਂ ਦੱਸੀਆਂ ਤੇ ਖਾਸ ਨਾਲ ਹੀ ਨਾਲ ਕਿਸ ਤਰ੍ਹਾਂ ਦੀਆਂ ਦਿੱਕਤਾਂ ਮੰਡੀ ਵਾਸੀਆਂ ਨੂੰ ਆ ਰਹੀਆਂ ਨੇ, ਉਹਨਾਂ ਤੇ ਵੀ ਵਿਚਾਰ ਚਰਚਾ ਜਿਹੜੀ ਹੋਈ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।